ਅੱਜ ਦੀ ਕਹਾਣੀ ਬੜੀ ਖਤਰਨਾਕ ਹੈ। ਜਦੋਂ ਕਿਸੇ ਦੇ ਖੁਸ਼ੀ ਦਾ ਪਲ ਹੋਵੇ ਤੇ ਇੰਨਾ ਦੁੱਖ ਆ ਜਾਏ। ਆਮ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਰਿਵਾਜ ਹੈ ਕਿ ਜਦੋਂ ਕੋਈ ਬੱਚਾ ਜਨਮ ਲੈਂਦਾ ਹੈ ਤਾਂ ਪੇਕੇ ਜਾਂ ਸਹੁਰੇ ਧੀ ਦੇ ਪੰਜੀਰੀ ਲੈ ਕੇ ਜਾਂਦੇ ਆ, ਪਰ ਉਹ ਪੰਜੀਰੀ ਸਾਡੇ ਲਈ ਜ਼ਹਿਰ ਬਣ ਜੇ, ਇਸ ਤੋਂ ਖਤਰਨਾਕ ਹੀ ਹੋਊਗਾ। ਇੱਕ ਰਚਨਾ ਕਪੂਰ ਨਾਮ ਦੀ ਬੀਬੀ ਹੈ, ਉਣੰਜਾ ਕੁ ਸਾਲ ਦੀ, ਉਹਦੀ ਇਕਲੌਤੀ ਧੀ ਜਿਹੜੀ ਕਿ ਜਰਮਨੀ ਦੇ ਵਿੱਚ ਰਹਿੰਦੀ ਹੈ, ਉਹਦੇ ਦੂਸਰੀ ਬੱਚੀ ਨੇ ਜਨਮ ਲਿਆ ਤੇ ਉਹਨੇ ਬੜੇ ਚਾਅ ਨਾਲ ਪੰਜੀਰੀ ਤਿਆਰ ਕੀਤੀ ਮੋਹਾਲੀ ਪੰਜਾਬ ਦੇ ਵਿੱਚ, ਤੇ ਉਹ ਚਾਹੁੰਦੀ ਸੀ ਕਿ ਇਹ ਪੰਜੀਰੀ ਉਹਦੀ ਧੀ ਖਾਵੇ, ਜਿਹੜਾ ਕਿ ਜਿਵੇਂ ਪੰਜਾਬ ਦੇ ਵਿੱਚ ਹੁੰਦਾ। ਤੇ ਉਹ ਪੰਜੀਰੀ ਜਦੋਂ ਹੀ ਜਰਮਨੀ ਦੇ ਵਿੱਚ ਉਹ ਲੈ ਕੇ ਗਈ, ਉਸ ਪੰਜੀਰੀ ਨੂੰ ਖਾ ਕੇ ਉਹਦੀ ਧੀ ਤੇ ਉਸ ਦੀ ਧੀ ਦੇ ਜਿਹੜੇ ਪਰਿਵਾਰ ਦੇ ਸੀ, ਮਤਲਬ ਉਹਦੀ ਸੱਸ ਤੇ ਹੋਰ ਉਹਦਾ ਜੇਠ ਜਠਾਣੀ, ਉਹ ਬਿਮਾਰ ਹੋ ਗਏ। ਬਿਮਾਰ ਇੰਨੇ ਜ਼ਿਆਦਾ ਹੋਏ ਕਿ ਵੈਂਟੀਲੇਟਰ ਤੇ ਪਾਉਣੇ ਪਏ। ਇੱਕ ਜਿਹੜੀ ਉਹ ਬੱਚੀ ਜੰਮੀ ਸੀ ਨਵੀਂ, ਉਹ ਬੱਚੀ ਨੇ ਇੱਕ ਵਾਰ ਸਿਰਫ ਦੁੱਧ ਪੀਤਾ ਸੀ ਤੇ ਉਹ ਬੱਚੀ ਵੀ ਢਿੱਲੀ ਹੋ ਗਈ। ਇਹ ਕਾਰਨ ਕੀ ਬਣਿਆ? ਡਾਕਟਰਾਂ ਨੇ ਦੱਸਿਆ ਕਿ ਥੈਲੀਅਮ ਨਾਮ ਦਾ ਇੱਕ ਕੰਟੈਂਟ ਹੈ ਜਿਹੜਾ ਕਿ ਉਹਦੇ 'ਚ ਪਾਇਆ ਗਿਆ। ਆਮ ਤੌਰ ਤੇ ਜਿਹੜਾ ਥੈਲੀਅਮ ਹੁੰਦਾ ਉਹ ਜ਼ੀਰੋ ਪੁਆਇੰਟ ਦੋ ਹੁੰਦੀ ਹੈ ਆਮ ਬੰਦਿਆਂ ਦੇ ਵਿੱਚ ਇਹਦੀ ਜਿਹੜੀ ਮਾਤਰਾ ਹੁੰਦੀ ਹੈ, ਪਰ ਜਿਹੜੀ ਬੱਚੀ ਹੈ ਜਿਹਨੇ ਸਿਰਫ ਇੱਕ ਵਾਰੀ ਦੁੱਧ ਚੁੰਘਿਆ, ਉਹਦੇ 'ਚ ਚਾਰ ਸੌ ਸਤਾਨਵੇਂ ਹੈ। ਤੇ ਜਿਹੜੀ ਮਾਂ ਹੈ ਜਿਹਦਾ ਨਾਮ ਰਣਜੀਤ ਬੱਤਰ ਹੈ, ਜਿਹੜੀ ਕਿ ਰਚਨਾ ਕਪੂਰ ਦੀ ਬੇਟੀ ਹੈ, ਉਹਦੇ 'ਚ ਇਹ ਦਸ ਹਜ਼ਾਰ ਦੇ ਕਰੀਬ ਹੈ, ਨੜਿਨਵੇਂ ਸੌ ਕੁਛ। ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉਹ ਸਾਰਾ ਪਰਿਵਾਰ ਕਿਸ ਅਵਸਥਾ 'ਚ ਹੋਊਗਾ। ਰਚਨਾ ਕਪੂਰ ਇਸ ਸਾਰੇ ਮਾਮਲੇ ਤੋਂ ਬਾਅਦ ਏਅਰਲਿਫਟ ਕਰਾਈ ਜਾਂਦੀ ਹੈ, ਭਾਰਤ ਆਉਂਦੀ ਹੈ। ਇੱਥੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਉਸਦਾ ਇਲਾਜ ਚੱਲਦਾ ਹੈ। ਹਰ ਰੋਜ਼ ਘੱਟੋ-ਘੱਟ ਦੋ ਐਂਟੀਡੋਟ ਦਿੱਤੇ ਜਾਂਦੇ ਆ ਤਾਂ ਜੋ ਇਹਦਾ ਅਸਰ ਹੈ ਜਿਹੜਾ ਉਹ ਨਾ ਵੱਧ ਸਕੇ।
ਇਸ ਦਾ ਸ਼ੱਕ ਗਿਆ ਉਹਨਾਂ ਦੇ ਘਰ ਰਹਿਣ ਵਾਲੇ ਇੱਕ ਬੰਦੇ ਤੇ।
ਉਹਨਾਂ ਨੇ ਉਸ ਨੂੰ ਆਪਣੇ ਘਰ ਦੇ ਉੱਪਰ ਹੀ ਇੱਕ ਕਮਰਾ ਰਹਿਣ ਲਈ ਦਿੱਤਾ ਹੋਇਆ ਸੀ ਤੇ ਉਸਨੇ ਪੰਜੀਰੀ ਤਿਆਰ ਕੀਤੀ ਤੇ ਪੰਜੀਰੀ ਤਿਆਰ ਹੋਣ ਤੋਂ ਬਾਅਦ ਹਾਲ ਸਾਡੇ ਸਾਹਮਣੇ ਹੈ। ਤੇ ਰਚਨਾ ਕਪੂਰ ਨੂੰ ਪੂਰੇ ਦਾ ਪੂਰਾ ਸ਼ੱਕ ਹੀ ਉਸ ਤੇ ਹੈ। ਜਦੋਂ ਇਹ ਘਟਨਾ ਦਾ ਪਤਾ ਲੱਗਿਆ ਤਾਂ ਰਚਨਾ ਕਪੂਰ ਦਾ ਜਿਹੜਾ ਘਰ ਸੀ ਉੱਥੋਂ ਤਿੰਨ ਮੋਬਾਈਲ ਫੋਨ ਗਾਇਬ ਨੇ ਤੇ ਉਹਨਾਂ ਦੇ ਜਿਹੜੇ ਲੈਟਰ ਹੈੱਡ ਆ ਉਹ ਗਾਇਬ ਹੈ ਤੇ ਹੋਰ ਚੈੱਕ ਵਗੈਰਾ ਜਾਂ ਮਤਲਬ ਚੈੱਕ ਬੁੱਕ ਵਗੈਰਾ ਹੋਰ ਸਾਰਾ ਕੁਝ ਗਾਇਬ ਹੈ। ਹੁਣ ਜਿਹੜੀ ਪੁਲਿਸ ਹੈ ਉਹ ਕਹਿੰਦੀ ਹੈ ਕਿ ਅਸੀਂ ਐਫ ਆਈ ਆਰ ਕਰਾਂਗੇ। ਇਹ ਜਨਵਰੀ ਦਾ ਮਾਮਲਾ ਹੈ, ਪਰ ਹਜੇ ਤੱਕ ਜਿਹੜੀ ਰਚਨਾ ਕਪੂਰ ਆ ਉਹ ਕਹਿ ਰਹੀ ਹੈ ਕਿ ਉਸ ਨੂੰ ਫੜਿਆ ਜਾਵੇ। ਇਹ ਬਹੁਤ ਵੱਡੀ ਘਟਨਾ ਹੈ। ਆਮ ਤੌਰ ਦੇ ਉੱਤੇ ਜਿਹੜੇ ਅਸੀਂ ਪੰਜਾਬ ਦੇ ਵਿੱਚੋਂ ਕੁਛ ਨਾ ਕੁਛ ਖਾਣ ਨੂੰ ਮੰਗਾਉਣੇ ਆ ਜਾਂ ਇਹੋ ਜਿਹਾ ਕੁਛ ਕਰਦੇ ਆ, ਤਾਂ ਧਿਆਨ ਰੱਖਿਆ ਜਾਵੇ ਕਿ ਆਪਣੇ ਬੱਚਿਆਂ ਨੂੰ ਕੋਈ ਵੀ ਚੀਜ਼ ਕਦੇ ਵੀ ਦੁਨੀਆ ਦੇ ਵਿੱਚ ਦੇਣੀ ਹੈ ਤਾਂ ਉਹ ਆਪਣੇ ਆਪ ਤਿਆਰ ਕੀਤਾ ਜਾਵੇ। ਪੂਰਾ ਪਰਿਵਾਰ ਦੁੱਖ ਦੀ ਘੜੀ ਦੇ ਵਿੱਚ ਹੈ। ਰਚਨਾ ਕਪੂਰ ਨੇ ਕਿਹਾ ਕਿ ਉਹ ਦਵਾਈਆਂ ਲੈ ਰਹੀ ਹੈ, ਪਰ ਫਿਰ ਵੀ ਉਸ ਤੋਂ ਉਸ ਦੇ 'ਚ ਗੁੰਜਾਇਸ਼ ਨਹੀਂ ਹੈਗੀ ਵੀ ਉਹ ਖੜੀ ਹੋ ਕੇ ਤੁਰ ਵੀ ਸਕੇ। ਤੇ ਉੱਧਰ ਜਿਹੜਾ ਜਰਮਨੀ ਦੇ ਵਿੱਚ ਪੂਰਾ ਪਰਿਵਾਰ ਆ ਉਹ ਵੀ ਵੈਂਟੀਲੇਟਰ ਤੇ ਹੈ। ਸਾਨੂੰ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਜਿਹੜੇ ਸਾਡੇ ਬੱਚੇ ਵਿਦੇਸ਼ਾਂ ਦੇ ਵਿੱਚ ਹੈ, ਉਹ ਆਮ ਤੌਰ ਤੇ ਹੀ ਖੋਆ ਪੰਜੀਰੀ ਉਹ ਪੰਜਾਬ ਤੋਂ ਮੰਗਾਉਂਦੇ ਆ। ਤਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਕਿ ਪੰਜਾਬ ਤੋਂ ਬਾਹਰ ਹੀ ਨਹੀਂ, ਪੰਜਾਬ ਦੇ ਵਿੱਚ ਵੀ ਜੇਕਰ ਤੁਸੀਂ ਕੁਛ ਖਾਣ ਪੀਣ ਆਪਦਾ ਬਣਾਉਣੇ ਹੋ ਤਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਕਿ ਆਪਣੇ ਹੱਥੀਂ ਬਣਾਓ। ਬਾਜ਼ਾਰ ਦੇ ਵਿੱਚ ਜਿਹੜੀ ਮਿਲਾਵਟ ਆਉਂਦੀ ਹੈ ਉਹ ਤਾਂ ਆਉਂਦੀ ਹੈ, ਪਰ ਜੇਕਰ ਅਸੀਂ ਘਰਾਂ ਦੇ ਵਿੱਚ ਕਿਸੇ ਦੇ ਹੋਰ ਹੱਥੋਂ ਇਹੋ ਜਿਹੀਆਂ ਚੀਜ਼ਾਂ ਬਣਾਵਾਂਗੇ ਤਾਂ ਜਿਹੜੀ ਮਿਲਾਵਟ ਉਹ ਕਰ ਸਕਦੇ ਆ, ਉਹ ਬਹੁਤ ਜ਼ਿਆਦਾ ਖਤਰਨਾਕ ਹੋ ਸਕਦੀ ਹੈ। ਇਹ ਗੱਲ ਮੈਂ ਖਾਸ ਤੌਰ ਤੇ ਮਾਪਿਆਂ ਨੂੰ ਵੀ ਕਹਿਣਾ ਚਾਹੂੰਗਾ ਜਿਹੜੇ ਕਿ ਵਿਦੇਸ਼ਾਂ ਦੇ ਵਿੱਚ ਵੀ ਆਪਦੇ ਬੱਚਿਆਂ ਨੂੰ ਭੇਜਦੇ ਆ, ਕਿ ਕਿਸੇ ਦੇ ਹੱਥ ਕੋਈ ਚੀਜ਼ ਭੇਜਣੀ ਬਹੁਤ ਗਲਤ ਹੈ। ਅਸ- ਅਸੀਂ ਕਿਸੇ ਤੇ ਚਾਹੇ ਲ- ਜਿੰਨਾ ਵੀ ਯਕੀਨ ਕਰਦੇ ਹੋਈਏ, ਪਰ ਖਾਣਾ ਦਾਣਾ ਖਾਸ ਤੌਰ ਦੇ ਉੱਤੇ ਜਿਵੇਂ ਪੰਜੀਰੀ ਵਗੈਰਾ ਜਿਹੜੀ ਕਿ ਅਸੀਂ ਘਰੇ ਬਣਾਈ ਆ, ਉਹਦੇ ਉੱਤੇ ਕੋਈ ਗ੍ਰੇਡਿੰਗ ਨਹੀਂ ਹੁੰਦੀ, ਅ, ਕਿਸੇ ਦਾ ਕੋਈ ਮਾਪਦੰਡ ਨਹੀਂ ਹੁੰਦਾ ਕਿ ਕੀ ਚੀਜ਼ ਉਹਦੇ ਵਿੱਚ ਪਾਈ ਜਾ ਸਕਦੀ ਹੈ, ਤੇ ਉਹਦੇ ਨਾਲ ਬਹੁਤ ਖਤਰਨਾਕ ਨਤੀਜੇ ਸਾਹਮਣੇ ਆ ਸਕਦੇ ਆ। ਅ, ਪੂਰੇ ਦਾ ਪੂਰਾ ਪਰਿਵਾਰ ਇਸ ਖਤਰਨਾਕ ਸਮੱਸਿਆ ਤੋਂ ਨਾਲ ਲੜ ਰਿਹਾ ਹੈ। ਉਮੀਦ ਕਰਦੇ ਹਾਂ ਕਿ ਸਭ ਠੀਕ ਠਾਕ ਹੋਊਗਾ, ਪਰ ਇਹ ਜਿਹੜੀ ਥੈਲੀਅਮ ਨਾਮ ਦੀ ਅ, ਜਿਹੜਾ ਕੰਟੈਂਟ ਹੈ, ਇਹ ਆਮ ਤੌਰ ਤੇ ਚੂਹਿਆਂ ਨੂੰ ਮਾਰਨ ਲਈ ਵੀ ਵਰਤਿਆ ਜਾਂਦਾ ਹੈ, ਜਿਹੜੇ ਕਿ ਅ, ਇਹਨਾਂ ਸਾਰੇ ਪਰਿਵਾਰ ਦੇ ਖੂਨ 'ਚ ਪਾਇਆ ਗਿਆ। ਧੰਨਵਾਦ।